ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਕਰਦਾ ਵੀ ਜਿਹੜੇ ਸਾਡੇ ਐਨ ਆਰ I ਵੀਰ ਆ, ਜਿੰਨੇ ਵੀ ਸਾਡੇ ਪਿੰਡਾਂ ਤੋਂ ਹੋਰ ਲਾਗੇ ਛਾਗੇ ਦੇ ਜਿਹੜੇ ਸਾਡੇ ਵੀਰ ਆ, ਇੰਨਾ ਉਹਨਾਂ 'ਚ ਉਤਸ਼ਾਹ ਆ। ਮੈਂ ਕਹਿੰਦਾ ਵੀ ਰਾਤ ਦਿਨ ਕਾਲ ਕਰਕੇ ਪੁੱਛਦੇ ਆ ਵੀ ਦੱਸੋ ਬਈ ਤੁਹਾਨੂੰ ਕੋਈ ਚੀਜ਼ ਦੀ ਲੋੜ ਆ। ਵਾਰ-ਵਾਰ ਪੁੱਛਦੇ ਆ ਸਾਨੂੰ। ਸਾਡੇ ਪਿੰਡ 'ਚੋਂ ਜਸਵਿੰਦਰ ਸਿੰਘ ਤੇ ਸਾਡਾ ਬਲਜੀਤ ਭਾਜੀ ਆ, ਉਹਨੇ ਇੱਕ ਅਸੀਂ ਕਾਲ ਵੀ ਨਹੀਂ ਕੀਤੀ, ਉਹਨੇ ਸਾਨੂੰ ਤਿੰਨ ਲੱਖ ਰੁਪਈਆ ਭੇਜਿਆ। ਉਹ ਕਹਿੰਦੇ ਵੀ ਜਾਓ, ਵੱਧ ਤੋਂ ਵੱਧ ਬੰਦੇ ਆਪਣੇ ਯੂਥ ਦੇ ਮੈਂਬਰ ਲੈ ਕੇ ਜਾਓ, ਸਮੱਗਰੀ ਲੈ ਕੇ ਜਾਓ, ਤੁਹਾਨੂੰ ਹੋਰ ਪੈਸੇ ਭੇਜਾਂਗੇ। ਸੋ ਮੈਂ ਕਹਿੰਦਾ ਸਾਡੇ ਨਾਲੋਂ ਜ਼ਿਆਦਾ ਸਾਡੇ ਐਨ ਆਰ I ਵੀਰਾਂ ਦੇ ਵਿੱਚ ਇੰਨਾ ਉਤਸ਼ਾਹ ਆ, ਉਹ ਉਹ ਇੱਦਾਂ ਮੇਰਾ ਖਿਆਲ ਅਸੀਂ ਵੀ ਨਹੀਂ ਇੰਨੇ ਤਤਪਰ ਜਿੰਨੇ ਉਹ ਆ। ਉਹ ਕਹਿੰਦੇ ਜਾਓ ਵੱਧ ਤੋਂ ਵੱਧ। ਮੈਂ ਸੋ ਸਾਰੇ ਐਨ ਆਰ I ਵੀਰਾਂ ਭਰਾਵਾਂ ਨੂੰ thank you ਕਰਦਾ ਉਹਨਾਂ ਦਾ ਵੀ ਸਾਡਾ ਇੰਨਾ ਸਾਥ ਦੇ ਰਹੇ ਆ।
ਉਹ ਉੱਥੇ ਬੈਠੇ ਸਾਰੇ ਰੂਸ ਦੂਤਾਂ ਘਰਾਂ ਦੇ ਮੂਹਰੇ ਪ੍ਰਦਰਸ਼ਨ ਕਰ ਰਹੇ ਨੇ।
ਸੋ ਵੱਧ ਤੋਂ ਵੱਧ ਸਾਡੇ ਇੱਥੇ ਯੂਥ ਵੀ ਸਾਥ ਦੇ ਰਿਹਾ। ਕਿਰਪਾ ਕਰਦੇ ਵੀ ਕੱਲ੍ਹ ਨੂੰ ਮੋਦੀ ਮੰਨ ਜਾਵੇ, ਨਹੀਂ ਤਾਂ ਇਹਦਾ ਅਗਲੇ ਦਿਨ ਤਾਂ ਇਹਦੇ ਆਇਓ ਹੀ ਆ ਤੇ ਗੁਰੂ ਦੀ ਕਿਰਪਾ ਹੋ ਹੀ ਜਾਣੀ ਹੈ ਤੇ ਕਿਸੇ ਭਰਾ ਨੇ ਹੋ ਹੀ ਜਾਣੀ ਆ। ਠੀਕ ਹੈ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਗੱਲ ਇਹਦੇ ਵਿੱਚ ਮੈਂ ਤੁਹਾਡੀ ਹੋਰ ਇੱਕ ਗੱਲ ਇਹਦੇ ਵਿੱਚ ਵਾਧਾ ਕਰਨਾ ਚਾਹੁੰਦਾ ਜਾਣਕਾਰੀ ਦੇ ਵਿੱਚ ਵੀ ਦੇਖੋ, ਜਿਹੜੀਆਂ ਸਾਡੀਆਂ ਮੀਟਿੰਗਾਂ ਹੋਈਆਂ ਉਹਦੇ ਨਾਲ ਸਾਰੇ ਮੰਤਰੀਆਂ ਨੇ ਵੀ ਮੰਨਿਆ ਤੇ ਜਿਹੜੇ ਇਹਨਾਂ ਦੇ ਪ੍ਰੈਸ ਸਕੱਤਰ ਉਹਨਾਂ ਸਾਰੇ ਪ੍ਰਿੰਸੀਪਲ ਸਕੱਤਰਾਂ ਨੇ ਵੀ ਮੰਨਿਆ। I S ਅਫਸਰ ਬੈਠੇ ਸੀਗੇ ਖੇਤੀਬਾੜੀ ਨਾਲ ਸੰਬੰਧਿਤ, ਉਹਨਾਂ ਨੂੰ ਸਾਰਿਆਂ ਨੂੰ ਇਹਦੇ ਨੁਕਸ ਕੱਢ ਕੇ ਅਸੀਂ ਜਦੋਂ ਗਿਣਾਏ ਤਾਂ ਉਹਨਾਂ ਨੇ ਉਹਦਾ ਹੁੰਗਾਰਾ ਭਰਿਆ ਵੀ ਵਾਕਿਆ ਹੀ ਇਹ ਕਾਨੂੰਨ ਗਲਤ ਨੇ, ਉਹ ਗਲਤ ਨੇ।
ਹੈ ਹੀ ਗਲਤ।
ਤੇ ਲੇਕਿਨ ਇਹਨਾਂ ਨੇ ਇੱਕ ਅੜੀ ਫੜੀ ਹੋਈ ਆ, ਇਹ ਕਹਿੰਦੇ ਨੇ ਵੀ ਅਸੀਂ ਇੱਕ ਕਾਨੂੰਨ ਰੱਦ ਕਰ ਦਿੰਦੇ ਆ, ਦੋ ਦੇ ਵਿੱਚ ਸੋਧ ਕਰ ਦਿੰਦੇ ਆ। ਤੇ ਸਾਡੀ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਨੇ ਫੈਸਲਾ ਕਰ ਲਿਆ ਵੀ ਬਿਲਕੁਲ ਮੂਲੋਂ ਹੀ ਇਹ ਕਾਨੂੰਨ ਰੱਦ ਕਰਾਉਣੇ ਨੇ ਅਸੀਂ। ਜਿੰਨੀ ਦੇਰ ਇਹ ਸੰਸਦ ਦੀ ਮੀਟਿੰਗ ਸੱਦ ਕੇ ਉੱਥੇ ਮਤਾ ਪਾ ਕੇ ਪਾਸ ਨਹੀਂ ਕਰਦੇ, ਉਨੀ ਦੇਰ ਇਹ ਸੰਘਰਸ਼ ਨਹੀਂ ਖਤਮ ਹੋਊਗਾ। ਔਰ ਅਸੀਂ ਨੌਜਵਾਨ ਵੀਰਾਂ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ ਔਰ ਐਨ ਆਰ ਆਈਆਂ ਦਾ, ਜਿਹੜੇ ਕਿ ਫੋਰਨ ਕੰਟਰੀ ਦੇ ਵਿੱਚ ਰਹਿੰਦੇ ਹੋਏ ਔਖੇ ਵੇਲੇ ਝੱਲ ਕੇ ਸਾਡੇ ਨਾਲ ਖੜੇ ਨੇ।
ਇੰਨਾ ਸਾਡਾ ਸਾਥ,
ਔਰ ਉਹ ਜਿੰਨੀਆਂ ਵੀ ਉੱਥੇ ਸਾਡੇ ਰੂਸ ਦਾ ਰਾਜਦੂਤਾਂ ਦੇ ਮੂਹਰੇ ਪ੍ਰਦਰਸ਼ਨ ਕਰ ਰਹੇ ਨੇ, ਤੇ ਟਰੂਡੋ ਦਾ ਖਾਸ ਕਰਕੇ ਅਸੀਂ ਕੈਨੇਡਾ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਵੀ ਕਿਹਾ ਵੀ ਅਗਰ ਮੋਦੀ ਨਾ ਮੰਨਿਆ ਤਾਂ ਮੈਂ ਇਹਨੂੰ ਵੀਜ਼ਾ ਨਹੀਂ ਦੇਵਾਂਗਾ, ਕੈਨੇਡਾ 'ਚ ਅਸੀਂ ਵੜਨ ਨਹੀਂ ਦਿਆਂਗੇ।
ਧੰਨਵਾਦ ਕਰਦੇ ਆ।
ਤੇ ਇਸ ਤਰ੍ਹਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਮੈਂ ਬਲਾਕ ਸੰਮਤੀ ਮੈਂਬਰ ਸੁਖਬੀਰ ਸਿੰਘ ਸੋਢੀ ਉੱਚਾ। ਸਾਡੇ ਸੱਤ ਅੱਠ ਪਿੰਡ ਜਿਹੜੇ ਸਾਡੇ ਬਲਾਕ ਸੰਮਤੀ ਦੇ ਵਿੱਚ ਪੈਂਦੇ ਆ, ਉਹ ਮੈਂ ਕਹਿੰਦਾ ਵੀ ਕੋਈ ਸਾਡੇ ਘਰ ਰਿਹਾ ਹੀ ਨਹੀਂ। ਇੰਨੇ ਸਾਡੇ ਯੂਥ ਦੇ ਸਾਰੇ ਹੀ ਯੂਥ ਘਰ ਭਰਤੀ ਦੋ ਦੋ ਮੈਂਬਰ ਆ ਗਏ ਆ। ਮੈਂ ਇਹਨਾਂ ਭਰਾਵਾਂ ਆਪਣਿਆਂ ਦਾ ਕਿੱਦਾਂ ਧੰਨਵਾਦ ਕਰਾਂ ਵੀ ਕਿੰਨੀ ਠੰਡ ਦੇ ਵਿੱਚ ਆਏ ਆ, ਮੋਦੀ ਦੀ ਮਕਾਨ ਦੇਣ ਆਏ ਆ। ਇਹ ਮੰਨ ਜਾਵੇ ਸਵੇਰ ਨੂੰ, ਨਹੀਂ ਤਾਂ ਬਹੁਤ ਜ਼ਿਆਦਾ ਅਗਲਾ ਜਿਹੜਾ ਯੋਧਿਆ ਭੱਗ ਜਾਊਗਾ। ਮੈਂ ਅਪੀਲ ਕਰਦਾ ਆਪਣੇ ਨੌਜਵਾਨਾਂ ਨੂੰ ਵੀ ਵੱਧ ਤੋਂ ਵੱਧ ਆਏ ਵੀ ਆ, ਹੋਰ ਵੀ ਆ ਜਾਣ। ਮੈਂ ਇਹ ਬੇਨਤੀ ਕਰਦਾ ਆਪਣੇ ਨੌਜਵਾਨਾਂ ਨੂੰ, ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ, ਘਰ ਘਰ ਤੋਂ ਦੋ ਦੋ ਮੈਂਬਰ ਆਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ। ਮੇਰੇ ਜਿੰਨੇ ਵੀ ਵੀਰ, ਯਾਰ, ਦੋਸਤ, ਸੱਜਣ, ਮਿੱਤਰ, ਬੱਚੇ ਜੋ ਵੀ ਜਿੰਨੇ ਵੀ ਆਏ ਆ, ਸਾਰਿਆਂ ਦਾ ਧੰਨਵਾਦ। ਮੇਰੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਕਹਿੰਦਾ ਵੀ ਜਿੰਨਾ ਵੀ ਯੂਥ ਸਾਡਾ ਆਇਆ ਆ, ਇਹਨਾਂ 'ਚ ਬੜਾ ਉਤਸ਼ਾਹ ਆ, ਬੜਾ ਜੋਸ਼ ਆ ਇਹਨਾਂ ਦੇ ਵਿੱਚ। ਇਹ ਜੇ ਸਰਕਾਰ ਮੰਨਦੀ ਆ ਤਾਂ ਬਹੁਤ ਚੰਗੀ ਗੱਲ ਆ, ਨਹੀਂ ਤਾਂ ਜਿੰਨਾ ਕੁ ਯੂਥ ਸਾਡੇ ਨਾਲ ਆਇਆ, ਜੋ ਕੁਛ ਅਸੀਂ ਕਰ ਸਕਦੇ ਆ ਪੂਰੇ ਪੰਜਾਬ ਦੇ ਵਿੱਚੋਂ, ਚਲੋ ਹਾਂ ਸਾਡੇ ਮਹਾਰਾਜ ਦੀ ਕਿਰਪਾ ਆ।
ਸਾਰੇ ਪੰਜਾਬ ਚੋਂ, ਹਰਿਆਣਾ ਚੋਂ,
ਜੇ ਨਹੀਂ ਮੰਨੇ ਤਾਂ ਆਉਣ ਵਾਲਾ ਜੇ ਜੇ ਸਾਨੂੰ ਹੋਰ ਵੀ ਕੁਛ ਕਰਨਾ ਪਿਆ ਤੇ ਅਸੀਂ ਕਰਾਂਗੇ, ਕਰਨ ਨੂੰ ਤਿਆਰ ਆ। ਮੈਂ ਇੰਨੀਆਂ ਗੱਲ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਮੇਰੇ ਖਿਆਲ ਕੋਈ ਸਟੇਟ ਐਸੀ ਨਹੀਂ ਜਿਹੜੀ ਰਹਿ ਗਈ ਹੋਵੇ।
ਸਾਡੇ ਨਾਲ ਇੱਥੇ ਮੌਜੂਦ ਹੈ ਸਰਨਾਣੇ ਪਿੰਡ ਤੋਂ ਜਿਹੜੇ ਜੰਗ ਸਰਪੰਚ ਆ ਤੇ ਆਪਣਾ ਯੂਥ ਲੈ ਕੇ ਪਹੁੰਚੇ ਇੱਥੇ, ਉਹਨਾਂ ਨਾਲ ਵੀ ਗੱਲਬਾਤ ਕਰਨਾ ਚਾਹਾਂਗੇ। ਭਾਜੀ ਦੱਸੋ, ਆਪਣੇ ਵਿਚਾਰ ਦੱਸੋ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਸਰਨਾਣਾ, ਜ਼ਿਲ੍ਹਾ ਜਲੰਧਰ, ਸਰਪੰਚ ਗੁਰਪ੍ਰੀਤ ਸਿੰਘ। ਮੈਂ ਸਾਰੇ ਆਪਣੇ ਜਿੰਨੇ ਵੀਰ ਆਏ ਆ ਸਰਕਲ ਫਗਵਾੜਾ ਤੋਂ, ਦੁਆਬਾ ਏਰੀਏ 'ਚੋਂ ਜੋ ਸਾਰੇ ਆਏ ਆ, ਉਹਨਾਂ ਦਾ ਧੰਨਵਾਦ ਕਰਦਾ ਇੱਥੇ ਪਹੁੰਚਣ ਤੋਂ। ਮੋਦੀ ਜੇ ਨਹੀਂ ਵੀ ਮੰਨੂਗਾ, ਅਸੀਂ ਸੰਘਰਸ਼ ਇੱਦਾਂ ਹੀ ਜਾਰੀ ਰੱਖਾਂਗੇ। ਇੱਦਾਂ ਹੀ ਹੋਰ ਟਰਾਲੀਆਂ ਮਗਰ ਭਰ ਭਰ ਕੇ ਆ ਰਹੀਆਂ ਆ ਅਤੇ ਵੱਧ ਤੋਂ ਸਾਰਿਆਂ ਦਾ ਧੰਨਵਾਦ ਕਰਦਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਨੌਜਵਾਨ ਵੀਰਾਂ ਦਾ ਧੰਨਵਾਦ ਕਰਦਾ। ਮੇਰਾ ਪਿੰਡ ਇਸਰਵਾਲ, ਅਵਤਾਰ ਸਿੰਘ ਬੋਲ ਰਿਹਾ। ਸਾਰੇ ਸਾਡੇ ਜਾਣੀ ਕਿ ਦੁਆਬਾ, ਤਕਰੀਬਨ ਸਾਰਾ ਪੰਜਾਬ ਇੱਥੇ ਆ ਗਿਆ ਆ। ਸਾਰੇ ਨੌਜਵਾਨ ਮੇਰੇ ਬਜ਼- ਸਾਡੇ ਬਜ਼ੁਰਗ, ਸਾਡਾ ਜਾਣੀ ਸਰਕਲ ਆਪਣਾ ਪਤਾਰਾ ਸਰਕਲ, ਮਾਦੀਪੁਰ ਤੋਂ, ਉੱਚੇ ਤੋਂ, ਸਰਨਾਣੇ ਤੋਂ, ਇਸਰਵਾਲ ਤੋਂ, ਸਾਰੇ ਜਾਣੀ ਕਿ ਬਹੁਤ ਜਾਣੀ ਕਿ ਆਹ ਬੰਦੇ ਆ ਰਹੇ ਆਪਣੇ ਅਤੇ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਐਨ ਆਰ I ਵੀਰ ਕਿੰਨਾ ਕੁ ਸਹਿਯੋਗ ਕਰ ਰਿਹਾ ਭਾਜੀ?
ਅਤੇ ਐਨ ਆਰ I ਵੀਰ ਬਹੁਤ ਜ਼ਿਆਦਾ ਸਹਿਯੋਗ ਕਰ ਰਹੇ ਆ, ਸ਼ਹੀਦਾਂ ਨੂੰ ਜਾਣੀ ਕਿ ਬਹੁਤ ਮਾਇਆ ਦੇ ਰਹੇ ਆ, ਸਾਡੇ ਹੱਥੀਂ ਜਾਣੀ ਕਿ ਦੇ ਰਹੇ ਆ ਅਤੇ ਹੋਰ ਲੰਗਰ ਪਾਣੀ ਦਾ ਬਹੁਤ ਜਾਣੀ ਕਿ ਆਹ ਦੂਜੇ ਪ੍ਰਬੰਧ ਕਰ ਰਹੇ ਆ। ਕਿਸੇ ਗੱਲ ਦੀ ਕਮੀ ਨਹੀਂ, ਲੰਗਰ ਪਾਣੀ ਵੱਧ ਤੋਂ ਵੱਧ ਇੱਥੇ ਆਹ ਦੂਜਾ ਚੱਲ ਰਿਹਾ ਆ। ਅਤੇ ਹੁਣ ਕੱਲ੍ਹ ਦੀ ਮੀਟਿੰਗ ਆ, ਸਾਨੂੰ ਆਸ ਆ ਵੀ ਕੱਲ੍ਹ ਨੂੰ ਮਸਲਾ ਹੱਲ ਹੋ ਜਾਊਗਾ। ਜੇ ਕੱਲ੍ਹ ਨੂੰ ਮਸਲਾ ਨਾ ਹੋਇਆ ਤਾਂ ਇਹ ਤੋਂ ਸੰਘਰਸ਼ ਹੋਰ ਤਿੱਖਾ ਹੋ ਜਾਊਗਾ।
ਅਗਲਾ ਕੀ ਟੀਚਾ ਹੋਊਗਾ, ਕੀ ਸੰਘਰਸ਼ ਆਪਣਾ ਕਿੰਨਾ ਕੁ ਤੇਜ਼ ਹੋ ਜਾਊਗਾ ਅਗਲਾ ਜੀ?
ਅਗਲਾ ਦੇਖੋ, ਸਾਡੀ ਆਪਣੀ ਜਥੇਬੰਦੀ ਜਿੱਦਾਂ ਵੀ ਕਹਿਣਗੇ ਅਸੀਂ ਉਹਨਾਂ ਨਾਲ ਖੜ੍ਹੇ ਹਾਂ, ਜੋ ਹੁਕਮ ਲਾਉਣਗੇ ਸਾਡੇ ਅਸੀਂ ਤਿਆਰ ਹਾਂ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਪੰਜਾਬ ਦੇ ਵਿੱਚੋਂ, ਖਾਸ ਕਰਕੇ ਹਰਿਆਣੇ ਚੋਂ ਵੀ ਆੜ੍ਹਤੀਏ ਵੀਰ ਉੱਠ ਖੜ੍ਹੇ। ਪੰਜਾਬ ਦੇ ਵਿੱਚੋਂ ਕੱਲ੍ਹ ਤੀਹ ਬੱਸਾਂ ਆੜ੍ਹਤੀਆਂ ਦੀਆਂ ਭਰ ਕੇ ਆਈਆਂ ਨੇ, ਆੜ੍ਹਤੀਏ ਵਰਗ ਦੀਆਂ, ਤੇ ਹਰ ਰੋਜ਼ਾਨਾ ਆਇਆ ਕਰਨਗੀਆਂ, ਹਰ ਰੋਜ਼ਾਨਾ ਆਇਆ ਕਰਨਗੀਆਂ।
ਹੜ੍ਹ ਆ ਜਾਊਗਾ ਇੱਥੇ ਹੜ੍ਹ।
ਤੀਹ ਤੋਂ ਪੰਜਾਹ ਬੱਸਾਂ ਦੇ ਕਰੀਬ ਆੜ੍ਹਤੀਏ ਵੀਰ ਲੈ ਕੇ ਆ ਰਹੇ ਨੇ, ਜਿਨ੍ਹਾਂ ਦੇ ਵਿੱਚ ਕਿ ਐਨ ਆਰ ਆਈ ਵੀ ਨੇ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਇਹ ਵੀਰਾਂ ਨੂੰ ਕਹਿਣਾ ਚਾਹੁੰਦਾ ਵੀ ਜੋ ਨਾ ਵੀ ਆਏ ਨਾ, ਕਿਸੇ ਨੇ ਪਿੱਛੇ ਨੂੰ ਜਾਣ ਦੀ ਨਹੀਂ ਕੀਤੀ ਹਿੰਮਤ। ਪੱਚੀ ਤਰੀਕ ਤੋਂ ਅਸੀਂ ਆਏ ਹਾਂ ਤੇ ਇੱਦਾਂ ਹੀ ਪਿੱਛੋਂ ਸੰਗਤ ਆਈ ਜਾਂਦੀ ਵੀ ਗੱਲ ਕਰਨ ਦੀ ਕੋਈ ਨਹੀਂ ਰਹਿ ਗਈ। ਮੈਨੂੰ ਇੱਦਾਂ ਲੱਗਦਾ ਵੀ ਜਿੱਦਾਂ ਦੋ ਕੁ ਦਿਨ ਹੋਰ ਰਹਿ ਗਏ ਤਾਂ ਇੱਥੇ ਪੈਰ ਰੱਖਣ ਨੂੰ ਵੀ ਜਗ੍ਹਾ ਨਹੀਂ ਰਹੂਗੀ। ਬਹੁਤ ਮੈਂ ਇੰਨਾ ਕਹਿੰਦਾ ਧੰਨਵਾਦ ਆ ਵੀਰਾਂ ਦਾ ਜਿਹਨੇ ਪਿੱਛੋਂ ਹਿੰਮਤ ਕੀਤੀ ਆਉਣ ਦੀ।
ਸਾਡਾ ਵੀਰ ਜਸਪਾਲ ਸਿੰਘ ਈਸ਼ਰਵਾਲ ਤੋਂ ਆ। ਇਹ ਛੱਬੀ ਤਰੀਕ ਤੋਂ ਆਪਣੇ ਜਥਾ ਲੈ ਕੇ, ਪੰਜ ਟਰਾਲੀਆਂ ਲੈ ਕੇ ਇੱਦਾਂ ਪਹੁੰਚਿਆ ਵੀ ਜਿੱਦਾਂ ਕੋਈ ਅਸੀਂ ਇਹਦੀ ਤਾਰੀਫ ਨਹੀਂ ਕਰ ਸਕਦੇ। ਮੇਰਾ ਖਿਆਲ ਹੈ ਵੀ ਜਿਹੜਾ ਲਗਾਤਾਰ ਅੱਜ ਚੌਦ੍ਹਵਾਂ ਦਿਨ ਆ ਜਿਹੜਾ ਕਿ ਬੰਦਾ ਸੰਘਰਸ਼ ਕਰ ਰਿਹਾ, ਪੂਰਾ ਏਰੀਆ ਨਾਲ ਲੈ ਕੇ ਲੰਗਰ ਦੀ ਸੇਵਾ ਵੱਧ ਤੋਂ ਵੱਧ। ਇਹੋ ਜਿਹੇ ਜੁਝਾਰੂ ਜਿਹੜੇ ਵੀਰ ਆਉਣੇ ਚਾਹੀਦੇ ਆ ਜਿਹੜੇ ਕਦੀ ਥੱਕਣ ਹੀ ਨਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਬਾਕੀ ਜਿਹੜੇ ਤਿੰਨ ਕਾਨੂੰਨ ਆ ਜੀ, ਕਿਸਾਨ ਵਿਰੋਧੀ ਆ ਤਿੰਨੇ ਹੀ, ਪਤਾ ਹੀ ਆ ਸਾਰਿਆਂ ਨੂੰ, ਤੇ ਇਹ ਰੱਦ ਹੀ ਹੋਣੇ ਚਾਹੀਦੇ ਆ। ਬਾਕੀ ਸਾਡਾ ਸੰਘਰਸ਼ ਤਾਂ ਬਹੁਤ ਤੇਜ਼ ਆ। ਕੱਲ੍ਹ ਅਸੀਂ ਜਿੱਲੇ ਆਏ ਆ ਇੱਥੇ ਤੇ ਮੈਨੂੰ ਲੱਗਦਾ ਦੋ ਕੁ ਟਰਾਲੀਆਂ ਸਾਨੂੰ ਵਾਪਸ ਜਾਂਦੀਆਂ ਮਿਲੀਆਂ, ਵੀ ਚਾਲੀ ਪੰਜਾਹ ਟਰਾਲੀਆਂ ਇੱਧਰ ਨੂੰ ਆਉਂਦੀਆਂ ਸੀਗੀਆਂ, ਵੀ ਕਾਫੀ ਲੋਕਾਂ 'ਚ ਇਸ ਚੀਜ਼ ਦਾ ਉਤਸ਼ਾਹ ਆ ਤੇ ਜੋਸ਼ ਆ। ਤੇ ਸਾਡਾ ਬਹੁਤ ਬਹੁਤ ਤੇ ਸਾਡੇ ਐਨ ਆਰ ਆਈ ਭਰਾ ਆ ਜਿਹੜੇ ਬਾਹਰੋਂ ਬਾਰ-ਬਾਰ, ਜਿੱਦਾਂ ਭਾਜੀ ਹੋਣੀ ਦੱਸਿਆ ਵੀ ਫੋਨ ਕਰ ਕਰ ਇਹ ਕਹੀ ਜਾਂਦੇ ਵੀ ਤੁਹਾਨੂੰ ਕਿਹੜੀ ਚੀਜ਼ ਦੀ ਲੋੜ ਆ, ਦੱਸੋ ਸਾਨੂੰ, ਬਈ ਆਪਾਂ ਵੱਧ ਚੜ੍ਹ ਕੇ ਇਸ ਚੀਜ਼ ਮੋਹਰੇ ਆ ਤੇ ਹੋਣਾ ਵੀ ਚਾਹੀਦਾ।
ਫਗਵਾੜੇ ਸਰਕਲ ਤੋਂ ਅੱਜ ਵੀ ਦਸ ਪੰਦਰਾਂ ਟਰਾਲੀਆਂ ਹੋਰ ਆ ਰਹੀਆਂ ਆਪਣੀਆਂ।
ਚਲੋ ਜਿਹੜੇ ਪਹੁੰਚੇ ਆ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਆ। ਬਾਕੀ ਜਿਹੜੇ ਪਿੱਛੇ ਸਾਨੂੰ ਸਾਡਿਆਂ ਕੰਮਾਂ ਦੀ ਵੀ ਰਾਖੀ ਕਰਨ ਡਏ ਆ ਸਾਨੂੰ ਇੱਥੇ ਭੇਜ ਕੇ, ਤੇ ਸਾਰਿਆਂ ਨਾਲ ਆ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ।
ਸਰ, ਕਿਹੜੇ ਪਿੰਡੋਂ ਆਏ ਤੁਸੀਂ ਆਪਣਾ?
ਮੂਸਾਪੁਰ ਪਿੰਡ ਆ ਜੀ ਸਾਡਾ, ਜਲੰਧਰ ਦੇ ਲਾਗੇ। ਹਾਂਜੀ, ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ।
ਕਿਸਾਨ ਏਕਤਾ ਕਿਸਾਨ ਏਕਤਾ ਜਿੰਦਾਬਾਦ।
ਮੋਦੀ ਮਰ ਗਿਆ ਜਾਣ ਕੇ, ਮੋਦੀ ਮਰ ਗਿਆ ਜਾਣ ਕੇ, ਮੋਦੀ ਸਰਕਾਰ, ਮੋਦੀ ਸਰਕਾਰ।
ਮੋਦੀ ਦੇ ਜਵਾਈ ਆ।
ਆ ਕੌਣ ਭਾਈ ਆ? ਆ ਕੌਣ ਭਾਈ ਆ? ਆ ਕੌਣ ਭਾਈ ਆ?
ਕਿਸਾਨ ਏਕਤਾ ਜਿੰਦਾਬਾਦ। ਭਾਈ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਾਈ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਕਿਸਾਨਾਂ ਦਾ ਏਕਾ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ। ਭਾਈ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।